ਰਿਸ਼ਤੇ ਅਨਮੋਲ ਹੁੰਦੇ ਹਨ। ਮਨੁੱਖ ਦੇ ਪੂਰਬਲੇ ਕਰਮਾਂ ਕਰਕੇ ਹੀ ਮਾਤਾ ਪਿਤਾ, ਭੈਣ ਭਰਾ ਤੇ ਹੋਰ ਰਿਸ਼ਤੇਦਾਰਾਂ ਦਾ ਮਿਲਾਪ ਹੁੰਦਾ ਹੈ। ਅੱਜ ਅਸੀਂ ਦੇਖਦੇ ਹਾਂ ਕਿ ਇਹੀ ਰਿਸ਼ਤੇ ਟੁੱਟ ਰਹੇ ਹਨ। ਖੂਨ ਸਫੇਦ ਹੋ ਰਿਹਾ ਹੈ। ਆਦਮੀ ਵਿੱਚ ਸਬਰ, ਸੰਤੋਖ, ਠਹਿਰਾਵ ਨਾਂ ਦੀ ਕੋਈ ਚੀਜ਼ ਨਹੀਂ ਰਹੀ। ਗੱਲ ਗੱਲ 'ਤੇ ਘਰਦਿਆਂ ਦੇ ਨਾਲ ਖਿਝਦਾ ਹੈ, ਲੜਦਾ ਹੈ। ਪਤੀ ਪਤਨੀ ਦਾ ਤਲਾਕ ਹੁੰਦੇ ਦੇਰ ਨਹੀਂ ਲੱਗਦੀ, ਛੋਟੀ ਛੋਟੀ ਗੱਲ ਪਿੱਛੇ। ਕੋਈ ਵੀ ਇੱਕ ਦੂਸਰੇ ਤੋਂ ਨੀਵਾਂ ਨਹੀਂ ਹੋਣਾ ਚਾਹੁੰਦਾ। ਪੈਸੇ ਨਾ ਮਿਲਣ ਕਰਕੇ ਜਾਂ ਆਪਣੀਆਂ ਹੋਰ ਲੋੜਾਂ ਦੀ ਪੂਰਤੀ ਨਾ ਹੁੰਦੀ ਦੇਖ ਕਰਕੇ ਇਹ ਰਿਸ਼ਤੇ ਇੱਕ ਦੂਜੇ ਨੂੰ ਜਾਨੋਂ ਮਾਰ ਦੇਣ 'ਤੇ ਮਿੰਟ ਵੀ ਨਹੀਂ ਲਗਾਉਂਦੇ। ਭਰਾ ਭਰਾ ਦਾ ਵੈਰੀ ਬਣਿਆ ਹੋਇਆ ਏ। ਬੱਚੇ ਗਲਤ ਸੰਗਤ ਵਿੱਚ ਪੈ ਕੇ ਆਪਣੇ ਮਾਤਾ ਪਿਤਾ ਦਾ ਕਤਲ ਤੱਕ ਕਰਨ ਤੋਂ ਗੁਰੇਜ਼ ਨਹੀਂ ਕਰਦੇ। ਪਤੀ ਪਤਨੀ ਵਿੱਚ ਵਿਸ਼ਵਾਸ ਨਾਂ ਦੀ ਕੋਈ ਚੀਜ਼ ਨਹੀਂ ਰਹੀ, ਵਿਸ਼ਵਾਸ ਖਤਮ ਹੋ ਰਿਹਾ ਹੈ ਤੇ ਨੌਬਤ ਪਹੁੰਚ ਜਾਂਦੀ ਹੈ ਤਲਾਕ ਤੇ ਮਾਰੋ ਮਾਰੀ ਤੱਕ। ਪਿੱਛੇ ਬੱਚਿਆਂ ਦਾ ਤੇ ਰੱਬ ਹੀ ਰਾਖਾ, ਉਹਨਾਂ ਦੇ ਭਵਿੱਖ ਦਾ, ਉਹਨਾਂ ਦੇ ਫਿਊਚਰ ਦਾ ਰੱਬ ਦੇ ਆਸਰੇ ਛੱਡ ਕੇ ਚਲੇ ਜਾਂਦੇ ਨੇ ਆਪਣੀ ਜਿਹੜੀ ਆ ਹੈਂਕੜ ਕਰਕੇ। ਅਜੇ ਵੀ ਸੰਭਲੋ, ਰਿਸ਼ਤੇ ਅਨਮੋਲ ਹਨ, ਟੁੱਟਣ ਨਾ ਦਿਓ, ਕਿਉਂਕਿ ਦੁੱਖ ਸੁੱਖ ਵਿੱਚ ਇਹੀ ਰਿਸ਼ਤੇ ਕੰਮ ਆਉਂਦੇ ਹਨ। ਇਕੱਲੇ ਮਨੁੱਖ ਨੂੰ ਕੋਈ ਨਹੀਂ ਪੁੱਛਦਾ। ਫਿਰ ਰੋਣ ਦਾ ਵੀ ਤੇ ਪਛਤਾਉਣ ਦਾ ਵੀ ਕੋਈ ਫਾਇਦਾ ਨਹੀਂ ਰਹਿ ਜਾਂਦਾ, ਜਦੋਂ ਆਪਣਾ ਆਪਣੇ ਤੋਂ ਬਹੁਤ ਦੂਰ ਚਲਾ ਜਾਂਦਾ ਹੈ। ਜਿੱਦਾਂ ਇੱਕ ਵਾਰੀ ਧਾਗੇ ਵਿੱਚ ਗੰਢ ਪੈ ਜਾਂਦੀ ਹੈ ਨਾ, ਤੇ ਉਹ ਧਾਗਾ ਜਿਹੜਾ ਹੈਗਾ ਵਾ, ਉਹ ਬਾਰ-ਬਾਰ ਫਿਰ ਟੁੱਟ ਜਾਂਦਾ ਏ, ਅੱਗੇ ਉਹ ਚੱਲ ਨਹੀਂ ਪਾਉਂਦਾ ਧਾਗਾ ਜਿਹੜਾ ਉੱਥੇ, ਕਿਉਂਕਿ ਗੰਢ ਪੈ ਜਾਂਦੀ ਹੈ। ਇਸੇ ਤਰ੍ਹਾਂ ਰਿਸ਼ਤੇ ਨੇ। ਰਿਸ਼ਤਿਆਂ ਵਿੱਚ ਵੀ ਜੇ ਇੱਕ ਵਾਰੀ ਗੰਢ ਪੈ ਜਾਏ ਤਾਂ ਫਿਰ ਉਹ ਜੁੜ ਕੇ ਵੀ ਉਹੋ ਜਿਹੀ ਗੱਲ ਨਹੀਂ ਬਣਦੀ। ਦਿਲਾਂ ਵਿੱਚ ਇੱਕ ਦੂਸਰੇ ਦੇ ਪ੍ਰਤੀ ਪਾੜ ਪੈ ਜਾਂਦਾ ਹੈ, ਨਫ਼ਰਤ ਪੈ ਜਾਂਦੀ ਹੈ। ਸੋ ਰਿਸ਼ਤਿਆਂ ਦਾ ਸਤਿਕਾਰ ਕਰੋ, ਕਿਉਂਕਿ ਹਰ ਰਿਸ਼ਤਾ ਆਪਣੀ ਆਪਣੀ ਜਗ੍ਹਾ 'ਤੇ ਅਨਮੋਲ ਹੈ। ਆਪਣੀ ਆਪਣੀ ਜਗ੍ਹਾ 'ਤੇ ਹਰ ਰਿਸ਼ਤੇ ਨੂੰ ਅਹਿਮੀਅਤ ਦਿਓ, ਪਿਆਰ ਕਰੋ।